ਕੱਲ੍ਹ ਮੈਂ ਇੱਕ ਵੀਡੀਓ ਪਾਇਆ ਸੀਗਾ ekta tiwari ਹੋਣਾ ਦਾ। ਉਸ ਵੀਡੀਓ 'ਚ ਆਪਾਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ, ਜੋ ਕੁਛ ਉਹਨਾਂ ਨੇ ਉੱਥੇ ਦੇਖਿਆ ਉਹਦੇ ਬਾਰੇ 'ਚ ਮੇਰੇ ਨਹੀਂ ਖਿਆਲ 'ਚ ਆਪਾਂ ਨੂੰ ਦੁਬਾਰਾ ਗੱਲ ਕਰਨ ਦੀ ਲੋੜ ਆ ਕਿ ਉਹ ਕਿਵੇਂ ਉਹ ਖੱਚਰਾਂ ਵਾਲਿਆਂ ਨੇ ਫੋਨ ਦੇ ਉੱਪਰ ਗੱਲ ਕੀਤੀ, ਉਹ ਪੈਂਤੀ ਬੰਦੂਕਾਂ ਦੀ ਗੱਲ ਕੀਤੀ ਆ, ਫਿਰ ਧਰਮ ਪੁੱਛਿਆ ਵਾ, ਹੋਰ ਬਹੁਤ ਕੁਛ ਉਹਦੇ 'ਚ ਹੋਇਆ। ਤੇ ਬਹੁਤ ਸਾਰੇ ਲੋਕਾਂ ਨੇ, ਮਤਲਬ ਨੀਅਰਲੀ ਸ਼ਾਇਦ ਮੈਨੂੰ ਲੱਗਦਾ ਸੌ ਚੋਂ ਅੱਸੀ ਪਰਸੈਂਟ ਲੋਕ ਇਹੋ ਜਿਹੇ ਸੀ ਜਿਨ੍ਹਾਂ ਨੇ ekta tiwari ਹੋਣਾ ਦੀ ਇਹ ਚੀਜ਼ ਕਿਹਾ ਕਿ ਤੂੰ ਭਾਈ ਉੱਥੇ ਜਾ ਕੇ ਦੱਸਿਆ ਕਿਉਂ ਨਹੀਂ। ਤਾਂ ਉਹ ਇੱਕ ਬਹੁਤ ਵੱਡਾ ਉਹਨਾਂ ਨੇ ਖੁਲਾਸਾ ਕੀਤਾ ਸੀ। ਉਹ ਕਿਤੇ ਮੇਰੇ ਕੋਲੋਂ ਕੱਲ੍ਹ ਉਹ ਰਹਿ ਗਈ ਗੱਲ, ਕਾਹਲੀ ਦੇ ਵਿੱਚ ਮੇਰੇ ਤੋਂ ਰਹੀ, ਮੇਰੀ ਗਲਤੀ ਆ। ਹੁਣ ਉਹਦੇ ਵਿੱਚ ਅੱਗੇ ਪਰ ekta tiwari ਹੋਣਾ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਸੀ। ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਬਲੇਮ ਕਰਤਾ, ਚਲੋ ਹੁਣ ਆਪਾਂ ਉਹਨੂੰ ਕਲੀਅਰ ਕਰ ਲੈਂਦੇ ਹਾਂ। ਉਹਨਾਂ ਦੇ ਆਪਣੇ ਬ੍ਰਦਰ ਇਨ ਲਾਅ ਨੇ, ਉਹਨਾਂ ਨੇ ਇੰਟਰਵਿਊ ਦੇ ਵਿੱਚ ਕਿਹਾ ਕਿ ਮੇਰੇ ਜੀਜਾ ਜੀ ਨੇ, ਉਹ ਹੈਗੇ ਆ ਸੀ I S F 'ਚ। ਸੀ I S F ਉਹੀ ਇੱਕ ਤਰ੍ਹਾਂ ਦੀ ਆਰਗੇਨਾਈਜੇਸ਼ਨ ਆ, ਪੈਰਾਮਿਲਟਰੀ ਫੋਰਸ ਆ, ਜਿਹਦੀ ਉਹ ਲੜਕੀ ਸੀਗੀ ਆਪਣੀ ਜਿਹੜੀ ਏਅਰਪੋਰਟ ਦੇ ਉੱਪਰ ਕੰਮ ਕਰ ਰਹੀ ਸੀ, ਆਪਣੀ ਡਿਊਟੀ ਕਰਦੀ ਸੀ, ਜਿਹਨੇ ਕੰਗਨਾ ਰਣੌਤ ਦੇ ਥੱਪੜ ਮਾਰਿਆ ਸੀ।
ने बयान दिया था ना कि सौ सौ रुपए के लिए बैठी है अदालत में, ये बैठेगी वहाँ पे? मेरी माँ बैठी थी उस टाइम जब इसने बयान दिया था।
ਏਅਰਪੋਰਟ ਦੀ ਸਿਕਿਉਰਿਟੀ ਕਰਨਾ ਹੁੰਦਾ ਸੀ I S F ਦਾ ਕੰਮ। ਤਾਂ ekta tiwari ਹੋਣਾ ਦੇ ਜਿਹੜੇ ਜੀਜਾ ਜੀ ਨੇ ਉਹ ਸੀ I S F 'ਚ ਕੰਮ ਕਰਦੇ ਆ। ਇਹ ਸਭ ਕੁਝ ekta tiwari ਨੇ ਆਪਣੇ ਇੰਟਰਵਿਊ 'ਚ ਕਿਹਾ।
तो जीजा जी बोले ये आप अपने योगी वगैरह को बताइए, अपने यहाँ के जो भी सीएम है वहाँ पे वन जीरो सेवन सिक्स पे कॉल करिए।
ਤੇ ਕਹਿੰਦੇ ਜਦੋਂ ਉਹਨਾਂ ਨੇ ਮੈਨੂੰ ਸਕੈਚਸ ਭੇਜੇ ਆ ਤਾਂ ਉਹਨਾਂ ਸਕੈਚ ਦੇ ਵਿੱਚੋਂ ਜਿਹੜੇ ਬਾਅਦ ਦੇ ਵਿੱਚ ਬਣਾਏ ਆ ਗੌਰਮੈਂਟ ਨੇ ਉਹਨਾਂ ਲੋਕਾਂ ਦੇ, ਉਹਨਾਂ ਸ਼ੱਕੀ ਵਿਅਕਤੀਆਂ ਦੇ, ਤਾਂ ਕਹਿੰਦੇ ਉਹਨਾਂ ਦੇ ਵਿੱਚੋਂ ਮੈਂ ਦੋਵਾਂ ਨੂੰ ਕਲੀਅਰਲੀ ਪਛਾਣ ਲਿਆ ਤੇ ਮੈਂ ਉਹਨਾਂ ਨੂੰ ਉਸੇ ਟਾਈਮ ਕਹਿਤਾ ਕਿ ਇਹਨਾਂ ਚੋਂ ਦੋਵਾਂ ਨੂੰ ਤਾਂ ਮੈਂ ਦੇਖਿਆ ਵਾ, ਮੈਂ ਪਛਾਣਦੀ ਇਹਨਾਂ ਨੂੰ। ਉਸ ਤੋਂ ਬਾਅਦ ਉਹ ਸਕੈਚ ਕਹਿੰਦੇ ਮੈਂ ਜਿਹੜਾ ਸਾਡੇ ਟੂਰ ਦੇ ਪੂਰੇ ਗਰੁੱਪ ਦੇ ਵਿੱਚ ਬੰਦੇ ਜਾਂਦੇ ਆ ਮੈਂ ਉਹਨਾਂ ਨੂੰ ਦਿਖਾਏ, ਉਹਨਾਂ ਨੂੰ ਵੀ ਕਿਹਾ ਵੀ ਆਹ ਦੇਖੋ ਇਹ ਉਹੀ ਬੰਦੇ ਨੇ। ਅੱਗੇ ਇੱਕ ਤਾਂ ਕਹਿੰਦੇ ਆ ਵੀ ਹਾਂ ਉਹਨਾਂ ਸਾਰਿਆਂ ਨੇ ਮੰਨਿਆ ਵੀ ਹਾਂ ਇਹ ਤਾਂ ਉਹੀ ਬੰਦੇ ਨੇ, ਪਰ ਉਹ ਕੈਮਰੇ ਸਾਹਮਣੇ ਆਉਣ ਨੂੰ ਲੋਕ ਤਿਆਰ ਨਹੀਂ ਹੈਗੇ। ਚਲੋ ਬੰਦਾ ਡਰਦਾ ਵਾ, ਆਪਣਾ ਸਿਸਟਮ, ਆਪਣੀਆਂ ਏਜੰਸੀਜ਼, ਆਪਣੀਆਂ ਪੁਲਿਸ ਥੋੜ੍ਹਾ ਇਸ ਤਰ੍ਹਾਂ ਨਾਲ ਹੀ ਕੰਮ ਕਰਦੀਆਂ ਨੇ। ਪਰ ਇਸ ਤੋਂ ਵੱਡਾ ਖੁਲਾਸਾ ਅੱਗੇ ਉਹਨਾਂ ਨੇ ਇਹ ਕੀਤਾ, ਉਹ ਕਹਿੰਦੇ ਕਿ ਮੈਨੂੰ ਮੇਰੇ ਬ੍ਰਦਰ ਇਨ ਲਾਅ ਨੇ ਫਿਰ ਇਹ ਕਿਹਾ ਵੀ ਤੁਸੀਂ ਐਂ ਕਰੋ, ਤੁਸੀਂ ਕਿਉਂਕਿ ਹੁਣ ਯੂਪੀ ਰਹਿੰਦੇ ਨੇ, ਜੌਨਪੁਰ ਸ਼ਹਿਰ ਦੇ ਵਿੱਚ ਉਹ ਰਹਿ ਰਹੇ ਆ, ਤਾਂ ਯੂਪੀ ਦੇ ਸੀ ਐਮ ਨੇ ਯੋਗੀ, ਤਾਂ ਕੋਈ ਸ਼ਾਇਦ ਇੱਕ ਵਨ ਜ਼ੀਰੋ ਸੈਵਨ ਸਿਕਸ ਕੋਈ ਨੰਬਰ ਹੋਊਗਾ ਉੱਥੋਂ ਦਾ ਯੂਪੀ ਦਾ, ਤੇ ਜਿਹਦੇ ਉੱਪਰ ਕਾਲ ਕਰਕੇ ਤੁਸੀਂ ਚੀਫ ਮਿਨਿਸਟਰ ਆਫਿਸ ਦੇ ਵਿੱਚ ਜਿਹੜੇ ਕੋਈ ਅਧਿਕਾਰੀ ਕੰਮ ਕਰਦੇ ਆ ਉਹਨਾਂ ਨਾਲ ਕੋਈ ਇਸ ਤਰ੍ਹਾਂ ਦੀਆਂ ਗੱਲਬਾਤ ਕਰ ਸਕਦੇ ਹੋ, ਆਪਣੀ ਕੋਈ ਵੀ ਪ੍ਰੋਬਲਮ ਉਹਨਾਂ ਦੇ ਨਜ਼ਰ ਦੇ ਵਿੱਚ ਲਿਆ ਸਕਦੇ। ਤਾਂ ekta tiwari ਕਹਿੰਦੇ ਆ ਕਿ ਉਸ ਨੰਬਰ ਦੇ ਉੱਪਰ ਮੈਂ ਕਾਲ ਕੀਤੀ ਜਿਹਦੀ ਮੇਰੀ ਕੋਲੇ ਕਾਲ ਰਿਕਾਰਡਿੰਗ ਵੀ ਆ। ਇਹ ਬਹੁਤ ਵੱਡੀ ਗੱਲ ਕਹੀ ਆ ਉਹਨਾਂ ਨੇ।
मैं उनको कॉल की, वहाँ पे मेरी आठ से दस मिनट बात हुई, मेरे पास कॉल डिटेल्स है, लेकिन वो लोग कोई एक्शन नहीं लिए, मेरी बात सुने, अवॉइड कर दिए।
ਸਪੈਸ਼ਲੀ ਸੀਐਮ ਯੋਗੀ ਇੰਡੀਆ ਦਾ ਮਤਲਬ ਇੱਕ ਕਹਿ ਲਓ ਕਿ ਸਭ ਤੋਂ ਤਾਕਤਵਰ ਪਾਵਰਫੁਲ ਚੀਫ ਮਿਨਿਸਟਰਾਂ ਦੇ ਵਿੱਚ ਜਾਣਿਆ ਜਾਂਦਾ ਯੋਗੀ ਹੋਣਾਂ ਨੂੰ, ਤੇ ਉਹਨਾਂ ਦੇ ਬਾਰੇ ਦੇ ਵਿੱਚ ਇਹ ਚੀਜ਼ ਕਹਿਣੀ ਕਿ ਮੇਰੇ ਕੋਲੇ ਉਹਦੀ ਕਾਲ ਡਿਟੇਲ ਹੈ। ਹਾਂ, ਸੀਐਮ ਯੋਗੀ ਨਾਲ ਗੱਲ ਨਹੀਂ ਹੋਈ, ਪਰ ਇਸ ਤਰ੍ਹਾਂ ਦੇ ਲੋਕ ਬੈਠੇ ਹੁੰਦੇ ਆ ਜਿਹੜੇ ਕਾਲਸ ਨੂੰ ਚੱਕਦੇ ਆ, ਤੁਹਾਡੇ ਨਾਲ ਗੱਲਬਾਤ ਕਰਦੇ ਆ। ਤਾਂ ekta tiwari ਕਹਿੰਦੇ ਮੈਂ ਕਾਲ ਕਰਕੇ ਮੇਰੀ ਅੱਠ ਜਾਂ ਨੌਂ ਮਿੰਟ ਉਹਨਾਂ ਦੇ ਨਾਲ ਗੱਲ ਹੁੰਦੀ ਆ, ਮੈਂ ਸਾਰਾ ਕੁਝ ਉਹਨਾਂ ਨੂੰ ਇਸ ਤੋਂ ਬਾਅਦ ਦੱਸਿਆ, ਪਰ ਉਹਨਾਂ ਨੇ ਜਿਵੇਂ ਵੀ ਹਾਂ ਹੂੰ ਮੇਰੀ ਗੱਲ ਤੇ ਕੀਤੀ, ਪਰ ਮੈਨੂੰ ਇਹ ਨਹੀਂ ਪਤਾ ਵੀ ਕੋਈ ਐਕਸ਼ਨ ਇਹਦੇ ਉੱਪਰ ਕੋਈ ਲਿਆ ਗਿਆ ਜਾਂ ਨਹੀਂ ਲਿਆ ਗਿਆ। ਤਾਂ ਇਹ ਇੱਕ ਕਲੈਰੀਫਿਕੇਸ਼ਨ ਸੀਗੀ। ਜਿਵੇਂ ਕੱਲ੍ਹ ਬਹੁਤ ਸਾਰੇ ਲੋਕ ਕਹਿ ਰਹੇ ਸੀ ਵੀ ਉਹਨਾਂ ਨੇ ਬਾਅਦ ਦੇ ਵਿੱਚ ਕਿਸੇ ਨੂੰ ਦੱਸਿਆ ਕਿਉਂ ਨਹੀਂ, ਗੱਲ ਕਿਉਂ ਨਹੀਂ ਹੋਈ। ਪਰ ਹਾਂ, ਇੱਥੇ ਵੀ ਇੱਕ ਆ, ਇਹ ਫੋਨ ਕਾਲ ਵੀ ਉਦੋਂ ਹੁੰਦੀ ਆ ਜਦੋਂ ਅਟੈਕ ਹੋ ਚੁੱਕਿਆ। ਵੀਹ ਤਰੀਕ ਨੂੰ ਸੀਗੇ pahalgam, ਬਾਈ ਤਰੀਕ ਨੂੰ ਏਕਤਾ ਹੋਣਾਂ ਦਾ ਪੂਰਾ ਦਾ ਪੂਰਾ ਗਰੁੱਪ ਪਹੁੰਚ ਜਾਂਦਾ ਵਾ ਪਟਨੀ ਟੌਪ। ਇੱਥੇ ਇਹਨਾਂ ਨੂੰ ਪਤਾ ਲੱਗਦਾ ਕਿ ਉਹ ਅਟੈਕ ਹੋ ਗਿਆ। ਹੁਣ ਇੱਥੇ ਹੋ ਸਕਦਾ ਕਿ ਕੁਝ ਦੋਸਤ ਇਹ ਕਹਿਣ ਵੀ ਗੱਲ ਤਾਂ ਫਿਰ ਉੱਥੇ ਹੀ ਰਹਿ ਗਈ, ਵੀਹ ਨੂੰ ਦੱਸਣਾ ਚਾਹੀਦਾ ਸੀ। ਹੁਣ ਇੱਥੇ ਵੀ ਕੁਝ ਗੱਲਾਂ ਨੇ, ਹਰ ਕੋਈ ਬੰਦਾ ਡਿਫਰੈਂਟ ਤਰੀਕੇ 'ਚ ਰਿਐਕਟ ਕਰਦਾ। ਮੈਂ ਜਿਵੇਂ ਕਹਿੰਦਾ ਵੀ ਰਿਟਰੋਸਪੈਕਟ, ਰਿਟਰੋਸਪੈਕਟ ਇੰਗਲਿਸ਼ ਦਾ ਸ਼ਬਦ ਆ, ਕਹਿਣ ਦਾ ਮਤਲਬ ਬਾਅਦ ਦੇ ਵਿੱਚ ਆਪਾਂ ਹੋਰ ਤਰ੍ਹਾਂ ਸੋਚਣ ਲੱਗ ਜਾਂਦੇ ਹਾਂ। ਬਾਅਦ ਦੇ ਵਿੱਚ ਤਾਂ ਆਪਾਂ ਬੜੇ ਸਿਆਣੇ ਹੋ ਜਾਂਦੇ ਵੀ ਉਦੋਂ ਮੈਂ ਆਹ ਕਰ ਲੈਂਦਾ, ਉਦੋਂ ਮੈਂ ਆਹ ਕਰ ਲੈਂਦਾ। ਪਰ ਕਈ ਵਾਰੀ ਕੀ ਹੁੰਦਾ, ਪੰਜਾਬੀ ਜਿਵੇਂ ਆਪਾਂ ਕਹਿੰਦੇ ਹਾਂ ਤੱਤੇ ਕਾ, ਤੱਤੇ ਕਾ, ਆਪਾਂ ਨੂੰ ਗੱਲਾਂ ਦੀ ਸੀਰੀਅਸਨੈਸ ਉਨੀ ਪਤਾ ਨਹੀਂ ਲੱਗਦੀ। ਮੇਰੇ ਖਿਆਲ ਦੇ ਵਿੱਚ ਇਹਨਾਂ ਨੂੰ ਵੀ ਇੰਨਾ ਜ਼ਿਆਦਾ ਪਤਾ ਨਹੀਂ ਲੱਗਿਆ ਹੋਊ। ਇਹਨਾਂ ਨੂੰ ਲੱਗਿਆ ਕਿ ਕੋਈ ਛੋਟਾ ਮੋਟਾ ਇਨਸੀਡੈਂਟ ਆ, ਸ਼ਾਇਦ ਇਹ ਸਿਰਫ ਸਾਨੂੰ ਡਰਾ ਰਿਹਾ, ਪਤਾ ਨਹੀਂ ਇਹ ਕੌਣ ਬੰਦੇ ਆ, ਇਹ ਬਸ ਥੱਲੇ ਆਏ ਤੇ ਚੁੱਪ ਕਰਕੇ ਚਲੇ ਗਏ। ਦੂਜੀ ਚੀਜ਼ ਇਹ ਹੈਗੀ ਆ ਕਿ ਜਿਹੜਾ ਨਾਰਮਲ ਇੱਕ ਇੰਡੀਅਨ ਬੰਦਾ, ਤੁਸੀਂ ਵੀ ਜਾਣਦੇ ਹੋ, ਆਪਾਂ ਸਾਰੇ ਉਸੇ ਸਮਾਜ 'ਚ ਰਹਿੰਦੇ ਆ, ਜਿਹੜੀਆਂ ਵੀ ਇਹ ਏਜੰਸੀਆਂ ਹੁੰਦੀਆਂ ਨੇ ਜਾਂ ਫੋਰਸਸ ਹੁੰਦੀਆਂ ਨੇ, ਪੁਲਿਸ ਵਾਲੇ ਹੋਏ ਜਾਂ ਕੋਈ ਵੀ ਹੋਏ, ਆਮ ਇਨਸਾਨ ਇਹਨਾਂ ਤੋਂ ਦੂਰੀ ਬਣਾ ਕੇ ਰੱਖਣ ਦੇ ਵਿੱਚ ਹੀ ਆਪਦੀ ਬਿਹਤਰੀ ਸਮਝਦਾ। ਹੁਣ ਅੱਜ ਆਪਾਂ ਆਪਣੇ ਘਰੇ ਬੈਠ ਕੇ ਚਾਹੇ ਜਿੰਨੇ ਮਰਜ਼ੀ ਕਮੈਂਟ ਕਰ ਲਈਏ ਵੀ ਹਾਂ ਇਹ ਕਹਿਣਾ ਚਾਹੀਦਾ ਸੀ। ਤੁਸੀਂ ਹੁਣ ਇਹ ਦੇਖੋ ਕਿ ਬਹੁਤ ਸਾਰੇ ਲੋਕ ekta tiwari ਹੋਣਾਂ ਦੇ ਕਹਿਣ ਦੇ ਮੁਤਾਬਕ ਹੁਣ ਵੀ ਉਹ ਅਟੈਕ ਹੋਣ ਤੋਂ ਬਾਅਦ ਵੀ ਸਿਰਫ ਇਹੀ ਚੀਜ਼ ਐਡਮਿਟ ਕਰਨ ਲਈ ਸਾਹਮਣੇ ਨਹੀਂ ਆ ਰਹੇ ਵੀ ਹਾਂ ਅਸੀਂ ਸਕੈਚ ਵਾਲੇ ਉਹਨਾਂ ਦੋ ਬੰਦਿਆਂ ਨੂੰ ਦੇਖਿਆ ਵਾ। ਤੇ ਜਦੋਂ ਹੁਣ ਪੂਰਾ ਦਾ ਪੂਰਾ ਦੇਸ਼ ਹੀ ਉਹਨਾਂ ਦੇ ਅਗੇਂਸਟ ਹੋਇਆ, ਹੁਣ ਤਾਂ ਤੁਹਾਡੇ ਕੋਲ ਪੂਰੀ ਸੇਫਟੀ ਆ, ਫਿਰ ਵੀ ਲੋਕ ਬਾਹਰ ਨਹੀਂ ਆ ਰਹੇ। ਲੋਕਾਂ ਦੀ ਗਲਤੀ ਨਹੀਂ ਹੈ, ਇਹ ਤਾਣਾ ਬਾਣਾ ਹੀ ਸਿਸਟਮ ਦਾ ਇਸ ਤਰ੍ਹਾਂ ਦੇ ਨਾਲ ਬੁਣਿਆ ਗਿਆ ਇੰਡੀਆ ਦੇ ਵਿੱਚ। ਲੋਕ ਕਿਤੇ ਵੀ ਕੋਈ ਬਹੁਤ ਡਰਪੋਕ ਜਾਂ ਬਹੁਤ ਬਹਾਦਰ ਨਹੀਂ ਹੁੰਦੇ, ਇੱਕ ਸਿਸਟਮ ਹੁੰਦਾ ਵਾ, ਹੌਲੀ ਹੌਲੀ ਉਹਨਾਂ ਨੂੰ ਉਸ ਤਰ੍ਹਾਂ ਦਾ ਬਣਾ ਦਿੱਤਾ ਜਾਂਦਾ। ਤਾਂ ਜਿਹੜੇ ਲੋਕ ਅੱਜ ਵੀ ਬਾਹਰ ਆਉਣ ਤੋਂ ਡਰਦੇ ਆ, ਤੁਹਾਨੂੰ ਕੀ ਲੱਗਦਾ ਕਿ ਉਸ ਟਾਈਮ ਦੇ ਉੱਪਰ ਉਹ ਇੰਨੀ ਗੱਲ ਲੈ ਕੇ ਆਉਂਦੇ? ਅਗਲੇ ਨੂੰ ਲੱਗਦਾ ਯਾਰ ਬੱਚਿਆਂ ਨਾਲ ਆਏ ਆ, ਘੁੰਮਣ ਆਏ ਆ, ਹੋ ਸਕਦਾ ਸਾਨੂੰ ਏਜੰਸੀਆਂ ਵਾਲੇ ਕਿਤੇ ਟੰਗ ਲੈਣ, ਕੀ ਪਤਾ ਸਾਡੀ ਵੀ ਕੋਈ ਬਹੁਤ ਵੱਡੀ ਤਫਤੀਸ਼ ਕਰਨੀ ਸ਼ੁਰੂ ਕਰ ਦੇਣ ਇਹ ਵੀ ਇੱਧਰ ਆਓ ਪਹਿਲਾਂ ਤੁਹਾਨੂੰ ਦੇਖੀਏ, ਤੁਸੀਂ ਤੁਹਾਨੂੰ ਕਿਵੇਂ ਪਤਾ ਲੱਗਦੀਆਂ ਇਹ ਗੱਲਾਂ। ਆਪਾਂ ਸਾਰਿਆਂ ਨੂੰ ਪਤਾ ਇਹ ਸਭ ਕੁਝ ਹੁੰਦਾ ਵਾ, ਪੁਲਿਸ ਵਾਲੇ ਇਹ ਏਜੰਸੀ ਇਸ ਤਰ੍ਹਾਂ ਕਰਦੀਆਂ ਨੇ, ਪਹਿਲਾਂ ਉਹਨਾਂ ਨੇ ਤੁਹਾਨੂੰ ਹੀ ਟੰਗ ਲੈਣਾ ਵਾ ਵੀ ਤੂੰ ਪਹਿਲਾਂ ਇੱਧਰ ਆ, ਤੂੰ ਦੱਸ ਮਸਲਾ ਕੀ ਆ ਇਹ। ਤਾਂ ਫਿਰ ਵੀ ਇਸੇ ਕਰਕੇ ਮੈਂ ਕਹੂੰਗਾ ਫਿਰ ਵੀ ਉਹਨਾਂ ਦੀ ਬਹੁਤ ਵੱਡੀ ਬਹਾਦਰੀ ਰਹੀ ਆ ਕਿ ਸੀਐਮ ਯੋਗੀ ਹੋਣਾਂ ਦੇ ਜੋ ਵੀ ਕੋਈ ਇੱਕ ਜ਼ੀਰੋ ਸੱਤ ਛੇ ਦੇ ਉੱਪਰ ਕਾਲ ਹੋ ਸਕਦੀ ਹੈ, ਉਹ 'ਤੇ ਕਾਲ ਕੀਤੀ ਉਹਨਾਂ ਨੇ ਤੇ ਉਹਦੀ ਕਾਲ ਰਿਕਾਰਡਿੰਗ ਵੀ ਉਹ ਕਹਿੰਦੇ ਆ ਮੇਰੇ ਕੋਲੇ ਹੈਗੀ ਆ ਤੇ ਕੈਮਰੇ ਦੇ ਸਾਹਮਣੇ ਉਹਨਾਂ ਨੇ ਸਾਰਾ ਕੁਝ ਕਿਹਾ ਵਾ। ਤੇ ਫਿਰ ਪੂਰੇ ਗਰੁੱਪ ਚੋਂ ਇਕੱਲੇ ਔਰਤ ਨੇ ਜਿਨ੍ਹਾਂ ਨੇ ਕਿਹਾ ਕਿ ਹਾਂ ਉਹ ਦੋਨੇ ਸਕੈਚ ਵਾਲੇ ਬੰਦਿਆਂ ਨੂੰ ਮੈਂ ਪਛਾਣ ਲਿਆ।
में जो स्केच जारी हुआ है, दो तो उन्हीं में से थे सेम वही थे।
सेम वही थे, आप श्योर हैं?
ਤਾਂ ਇਹ ਸੀਗੀ ਇੱਕ ਉਹ ਇਨਫੋਰਮੇਸ਼ਨ। ਮੇਰੀ ਵੀ ਗਲਤੀ ਥੋੜ੍ਹੀ ਰਹੀ ਆ, ਮੈਂ ਉਹ ਮਿਸ ਕਰ ਗਿਆ। ਕਿਤੇ ਕਿਤੇ ਇਹ ਹੁੰਦਾ ਕਿ ਤੁਹਾਨੂੰ ਲੱਗਦਾ ਕਿ ਚੱਲ ਵੀ ਜੇ ਇੱਕ ਅੱਧੀ ਇਨਫੋਰਮੇਸ਼ਨ ਰਹਿ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਇੱਕ ਇਹ ਹੈ ਕਿ YouTube ਦੇ ਉੱਪਰ ਵੀ ਉਹ ਦੋ ਮਿੰਟ ਦੀ ਮੈਗੀ ਵਾਲਾ ਸਿਸਟਮ ਹੋਇਆ ਹੋਇਆ। ਵੀਡੀਓ ਤੁਸੀਂ ਬਣਾ ਰਹੇ ਹੋ, ਜੇ ਵੀਡੀਓ ਜ਼ਿਆਦਾ ਲੰਬੇ ਹੋ ਜਾਂਦੇ ਤਾਂ ਲੋਕ ਫਿਰ ਉਵੇਂ ਕਮੈਂਟ ਕਰਨੇ ਸ਼ੁਰੂ ਕਰ ਦਿੰਦੇ ਆ ਵੀ ਗੱਲਾਂ ਕੋਈ ਹੈ ਨਹੀਂ ਕਿ ਐਵੇਂ ਬੋਰ ਕਰੀ ਜਾਂਦਾ ਜੋ ਸਾਰਾ। ਤਾਂ ਉਹਦੇ ਚੱਕਰ 'ਚ ਕਿਤੇ ਨਾ ਕਿਤੇ ਕੋਈ ਜਦੋਂ ਵੀ ਕੋਈ ਗੱਲ ਰਹਿ ਜਾਂਦੀ ਆ, ਫਿਰ ਦੂਜੇ ਪਾਸੇ ਹੁੰਦਾ ਵੀ ਯਾਰ ਆਹ ਚੀਜ਼ ਦੱਸਣੀ ਜ਼ਰੂਰੀ ਸੀਗੀ। ਤਾਂ ਇਹ ਸੀਗੀ ਇੱਕ ਬਹੁਤ ਵੱਡੀ ਇਸ ekta tiwari ਹੋਣਾ ਦੀ ਕਹਾਣੀ ਦੀ ਵਿੱਚ ਦੀ ਇੱਕ ਹੋਰ ਜਾਣਕਾਰੀ।